30-30 ਹਜ਼ਾਰ ਵਾਲੇ ਸੋਫੇ ਨਾ 14,500 ਚ ਹੋ ਗਏ, 14,500 ਚ ਮਿਲਣਗੇ ਕਿੱਥੋਂ? ਅੱਜ ਨਾ ਮੈਂ ਬਰਨਾਲੇ ਆਇਆ ਹੋਇਆ ਨਿਊ ਵਿਸ਼ਵਕਰਮਾ ਫਰਨੀਚਰ ਹਾਊਸ ਤੇ, ਸੰਘੇੜਾ ਰੋਡ ਤੇ। ਤੇ ਬਈ ਇੱਥੇ ਫੈਕਟਰੀ ਆ, ਬਾਈ ਉਰੀ ਆਪ ਬਣਾਉਂਦੇ ਨੇ। ਇਹ ਵੀ ਨਹੀਂ ਵੀ ਜੇ ਸਸਤੇ ਦਿੰਦੇ ਆ ਵੀ ਇਹ ਮਾੜੇ ਹੋਣਗੇ। ਗੁਰਵਿੰਦਰ, ਮੈਨੂੰ ਐ ਦੱਸ ਬਾਈ।
ਹਾਂਜੀ ਬਾਈ।
ਕੱਪੜਾ ਮਾੜਾ ਤਾਂ ਨਹੀਂ ਹੋਊਗਾ?
ਨਾ ਬਾਈ, ਕੱਪੜਾ ਕੋਈ ਮਾੜਾ ਨਹੀਂ।
ਗੁੱਦ ਤਾਂ ਨਹੀਂ ਮਾੜੀ ਹੋਊ?
ਨਾ ਬਾਈ, ਕੋਈ ਗੁੱਦ ਨਹੀਂ ਮਾੜੀ। ਇਹ ਨਾ ਸਮਝੋ ਵੀ ਇਹ ਸਸਤੇ ਨੇ ਵੀ ਮਾੜੀ ਕੁਆਲਿਟੀ ਲਾਤੀ ਜਾਂ ਘਟੀਆ ਗੁੱਦ ਲਾਤੀ। ਤੇ ਆਪਣਾ ਥੋਕ ਰੇਟਾਂ ਦਾ ਕੰਮ ਹੈ ਸਾਰਾ।
ਥੋਕ ਰੇਟਾਂ ਦਾ ਕੰਮ ਹੈ।
ਹਾਂਜੀ।
ਤੁਸੀਂ ਸਾਰੇ ਸੱਜਣ ਨੂੰ ਇਹੀ ਰੇਟ 'ਚ ਦਿੰਦੇ ਹੋ?
ਹਾਂਜੀ, 14,500 ਰੇਟ ਰੱਖਿਆ ਆਪਣੇ।
ਅੱਜ ਤੱਕ ਵੀਡੀਓ ਨਹੀਂ ਤੀ ਪਾਈ ਬਾਈ ਹੋਰਾਂ ਦੀ, ਪਹਿਲੀ ਵਾਰ ਵੀਡੀਓ ਪਾਉਣ ਲੱਗਿਆ। 25-25 ਹਜ਼ਾਰ ਦੇ ਮਾਰਕੀਟ 'ਚ ਵਿਕਦੇ ਆ ਬਾਈ।
ਹਾਂ ਬਾਈ ਜੀ, ਬਾਈ ਵਿਕਦੇ ਨੇ ਜ਼ਰੂਰ।
ਤੁਸੀਂ ਐ ਨਹੀਂ ਕਹਿੰਦੇ ਵੀ ਯਾਰ ਬਾਈ ਪੁਰਾਣਾ ਲਿਓ, ਅਸੀਂ ਵਿੱਚ ਕੱਟ ਲਾਂਗੇ? ਕਾਹਤੋਂ ਨਹੀਂ ਕਹਿੰਦੇ?
ਨਹੀਂ ਬਾਈ, ਉਹ ਕਿਸੇ ਜ਼ਰੂਰਤਮੰਦ ਨੂੰ ਦੇ ਦਿਓ। ਇਹੀ ਆਪਾਂ ਤੁਹਾਨੂੰ 14,500 ਦਾ ਹੀ ਦਿੱਤਾ।
14,500 'ਚ ਮਿਲਣਗੇ ਬਾਈ। ਮੈਨੂੰ ਐ ਦੱਸੋ, ਰੰਗ ਕਿੰਨੇ ਕੁ ਰੰਗਾਂ 'ਚ ਮਿਲ
ਰੰਗ ਬਾਈ ਜਿਹੜਾ ਮਰਜ਼ੀ ਚੂਜ਼ ਕਰ ਲਿਓ, ਅਸੀਂ ਤੁਹਾਨੂੰ ਚੁਆਇਸ ਤੇ ਬਣਵਾ ਕੇ ਦੇਵਾਂਗੇ। ਆਪਣਾ ਪੂਰੀ ਫੈਕਟਰੀ 'ਚ ਕੰਮ ਹੀ ਥੋਕ ਰੇਟ ਦਾ।
ਜੇ ਕਿਸੇ ਸੱਜਣ ਨੇ ਬਣੇ ਬਣਾਏ ਲੈ ਕੇ ਜਾਣੇ ਆ ਤਾਂ ਆਪਣੇ ਲਈ ਬਥੇਰੇ ਪਏ ਆ।
ਅਵੇਲੇਬਲ ਹੈਗੇ ਆਪਣੇ।
ਫਟਾਫਟ ਆ ਜਾਓ। ਇਹ ਬਈ ਮਾਇਆ ਕਲੋਨੀ ਦੇ ਬਿਲਕੁਲ ਸਾਹਮਣੇ ਸੰਘੇੜਾ ਰੋਡ ਤੇ ਬਾਈ ਹੋਰਾਂ ਦੀ ਫੈਕਟਰੀ ਹੈ। ਤੇ ਸੋਫੇ ਤੁਸੀਂ ਇਹ ਵੀ ਨਾ ਕਹਿ ਦਿਓ ਵੀ ਪਤਾ ਨਹੀਂ ਇੰਨੇ ਕੁ ਰੇਟ ਵਾਲੀ ਮਿਲਣਗੇ। ਧਰਮ ਇੱਧਰ ਵੀ ਮਾਰਦੇ ਕੈਮਰਾ, 1.5 ਲੱਖ ਤੱਕ ਬਾਈ ਹੋਰਾਂ ਲਵੇ ਸੋਫੇ ਪਏ ਨੇ, 1.5 ਲੱਖ ਤੱਕ ਮਹਿੰਗੇ ਤੋਂ ਮਹਿੰਗੇ ਵੀ ਪਏ ਨੇ। ਤੇ ਘੱਟ ਤੋਂ ਘੱਟ 14,500 ਦੇ ਵਿੱਚ ਨਾ ਤੁਹਾਨੂੰ ਆਹ ਸੋਫੇ ਮਿਲਣਗੇ ਜਿਹੜੇ ਮਾਰਕੀਟ 'ਚ 25-25 ਹਜ਼ਾਰ ਦੇ ਵਿਕਦੇ ਆ। ਨੰਬਰ ਸਕਰੀਨ ਤੇ ਹੈ, ਹੁਣੇ ਫੋਨ ਲਾ ਲਓ, ਕਿਤੇ ਹੋਰ ਸੱਜਣ ਫਾਇਦਾ ਨਾ ਲੈ ਜਾਣ।